ਹੁਸ਼ਿਆਰਪੁਰ ਪੁਲਿਸ ਥਾਣਾ ਮੇਟੀਆਣਾ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਪੰਜ ਚੋਰੀਸ਼ੁਦਾ ਮੋਟਰਸਾਈਕਲਾਂ, ਲੋਹੇ ਦੇ ਪਾਈਪ ਅਤੇ ਹੋਰ ਚੋਰੀ ਦਾ ਸਮਾਨ ਬਰਾਮਦ ਕੀਤਾ। ਪੁਲਿਸ ਵੱਲੋਂ ਤਿੰਨ ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਹੋਰ ਬਰਾਮਦਗੀ ਨੂੰ ਯਕੀਨੀ ਬਣਾਉਣ ਅਤੇ ਅਪਰਾਧਕ ਸਰਗਰਮੀਆਂ ਉੱਤੇ ਨਕੇਲ ਕੱਸਣ ਲਈ ਪੁਲਿਸ ਵੱਲੋਂ ਤਫ਼ਤੀਸ਼ ਜਾਰੀ ਹੈ।
ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈਗੀ ਆ, ਉਸੇ ਦੌਰਾਨ ਚੌਂਕੀ ਇੰਚਾਰਜ ਅਜਨੋਹਾ ਨੇ ਦੌਰਾਨੇ ਨਾਕਾਬੰਦੀ ਇੱਕ ਰਵੀ ਕੁਮਾਰ ਪੁੱਤਰ ਲਾਲਵਿੰਦਰ ਵਾਸੀ ਈਸਪੁਰ ਨੂੰ ਅਰੈਸਟ ਕੀਤਾ। ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਜਿਹੜੇ ਬਰਾਮਦ ਕੀਤੇ ਤੇ ਹੋਰ ਵੀ ਸਮਾਨ ਜਿਹੜੇ ਗਟਰ ਦੇ ਢੱਕਣ ਹੋ ਗਏ, ਪਾਈਪਾਂ ਹੋ ਗਈਆਂ, ਹੋਰ ਸਮਾਨ ਜਿਹੜਾ ਹੈਗਾ ਚੋਰੀ ਦਾ ਉਹਦੇ ਕੋਲ ਬਰਾਮਦ ਕਰਕੇ ਮੁਕੱਦਮਾ ਨੰਬਰ ਉਨਾਸੀ ਮਿਤੀ ਪੱਚੀ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ, ਤਿੰਨ ਸੌ ਪੰਜ ਤੇ ਤਿੰਨ ਸੌ ਸਤਾਰਾਂ ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤਾ। ਦੌਰਾਨੇ ਪੁੱਛਗਿੱਛ ਉਹਨੇ ਆਪਣੇ ਇੱਕ ਸਾਥੀ ਦਾ ਨਾਮ ਜਿਹੜਾ ਹੈਗਾ ਆ ਲਿਆ ਸੀਗਾ ਹਰਦੀਪ, ਉਹ ਉਹਨੂੰ ਵੀ ਜਿਹੜਾ ਆ ਅਸੀਂ ਅੱਜ ਅਰੈਸਟ ਕਰ ਲਿਆ ਆ। ਦੌਰਾਨੇ ਨਾਕਾਬੰਦੀ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਸੀਗਾ, ਸ਼ਮਸ਼ੇਰ ਸਿੰਘ ਪੁੱਤਰ ਓਂਕਾਰ ਸਿੰਘ ਵਾਸੀ ਡਰੋਲੀ ਖੁਰਦ ਥਾਣਾ ਆਦਮਪੁਰ ਨੂੰ। ਉਹਦੇ ਕੋਲੋਂ ਵੀ ਜਿਹੜੇ ਹੈਗੇ ਆ ਮੌਕੇ ਤੇ ਦੋ ਮੋਟਰਸਾਈਕਲ ਰਿਕਵਰ ਕੀਤੇ ਸੀਗੇ ਤੇ ਦੌਰਾਨੇ ਪੁੱਛਗਿੱਛ ਜਿਹੜਾ ਆ ਉਹਨੇ ਇੱਕ ਮੋਟਰਸਾਈਕਲ ਹੋਰ ਚੋਰੀ ਦਾ ਜਿਹੜਾ ਸੀਗਾ ਉਹ ਬਰਾਮਦ ਕੀਤਾ। ਟੋਟਲ ਜਿਹੜੇ ਹੈਗੇ ਆ ਪੰਜ ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਆ ਤੇ ਤਿੰਨ ਜਿਹੜੇ ਆ ਅਕਿਊਜ਼ ਅਰੈਸਟ ਕਰਕੇ ਵਧੀਆ ਕੰਮ ਕੀਤਾ ਆ ਤੇ ਹੋਰ ਵੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਡਰੋਲੀ ਖੁਰਦ ਦਾ ਅਕਿਊਜ਼, ਉਹਦੇ ਖਿਲਾਫ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ ਆ। ਹਰਜੋਤ ਉਰਫ ਰਵੀ, ਉਹਦੇ ਖਿਲਾਫ ਜਿਹੜਾ ਤਿੰਨ ਸੌ ਦੋ ਮੁਕੱਦਮਾ ਪਹਿਲਾਂ ਦਰਜ ਹੈਗਾ ਆ। ਜਿਹੜੇ ਦੋਸ਼ੀ ਅਸੀਂ ਅਰੈਸਟ ਕੀਤੇ ਹੈਗੇ ਆ, ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਦੋ ਕੁ ਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਨੇ ਦੱਸਿਆ ਆ ਕਿ ਹਸਪੀਟਲ ਤੋਂ ਤੇ ਬੱਸ ਸਟੈਂਡ ਤੋਂ ਚੋਰੀ ਕੀਤੇ ਸੀਗੇ। ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ ਉਹਨਾਂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਆ। ਜੋ ਵੀ ਪੁੱਛਗਿੱਛ ਦੇ ਵਿੱਚ ਆਊਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿਆਂਗੇ।